ਹੁਣ ਪਤਾ ਕੀ ਹੋ ਗਿਆ, ਵਿਆਹਾਂ 'ਚ ਕੀ ਹੁੰਦਾ? ਕੱਲ ਮੈਂ ਤਰਨਤਾਰਨ ਬਾਜ਼ਾਰ ਵਿੱਚ ਦੀ ਲੱਗਾ ਲੰਘਣ, ਸ਼ਰਮ ਨਾਲ ਮੇਰੀਆਂ ਅੱਖਾਂ ਝੁਕ ਗਈਆਂ। ਪਤਾ ਕਿਉਂ? ਮਹਿੰਦੀ ਲਾਉਣ ਵਾਲੇ ਦੋ ਭਈਏ ਬੈਠੇ, ਉਹਨਾਂ ਦੇ ਕੋਲ ਆਪਣੀ ਲੜਕੀ ਛੱਡ ਕੇ ਗਿਆ ਪਿਓ ਤੇ ਭਰਾ। ਤੇ ਲੜਕੀ ਨੇ ਸਲਵਾਰ ਦੇ ਪਹੁੰਚੇ ਪਤਾ ਗੋਡਿਆਂ ਤੋਂ ਤਾਂਹ ਕਰ ਲਏ, ਤੇ ਕਮੀਜ਼ ਤੇ ਉਹਨੇ ਪਾਇਆ ਹੀ ਬੇਸ਼ਰਮੀ ਦਾ ਭਰਿਆ ਸੀਗਾ, ਉਹਦੇ ਤੇ ਬਾਜੂ ਹੈ ਹੀ ਨਹੀਂ ਸੀਗੇ। ਤੇ 2 ਟਕੇ ਦੇ ਭਈਏ ਤੁਹਾਡੀਆਂ ਸਰਦਾਰਾਂ ਦੀਆਂ ਲੜਕੀਆਂ ਦੇ ਹੱਥਾਂ ਤੇ ਤੇ ਮੋਢਿਆਂ ਤੱਕ ਮਹਿੰਦੀ ਲਾਉਂਦੇ ਨੇ ਫੜ ਫੜ ਕੇ। ਸਰਦਾਰਾਂ ਦੀਆਂ ਧੀਆਂ ਦੀਆਂ ਗੋਡਿਆਂ ਤੱਕ ਮਹਿੰਦੀ ਲਾਉਂਦੇ, ਡੁੱਬ ਕੇ ਨਹੀਂ ਮਰ ਜਾਣਾ ਚਾਹੀਦਾ ਸਾਨੂੰ?
ਉਹ ਘੱਗਰੇ ਵੀ ਗਏ, ਫੁਲਕਾਰੀਆਂ ਵੀ ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ।
ਸਾਨੂੰ ਮਰ ਨਹੀਂ ਜਾਣਾ ਚਾਹੀਦਾ ਮੋਹਰਾ ਖਾ ਕੇ? ਹਾਂ, ਸਾਡੀਆਂ ਸਰਦਾਰਾਂ ਦੀਆਂ ਧੀਆਂ ਹੋਣ ਤੇ ਬਿਹਾਰ ਯੂਪੀ ਦੇ ਤੁਹਾਡੀਆਂ ਧੀਆਂ ਭੈਣਾਂ ਦੇ ਲੱਤਾਂ ਪਕੜਦੇ ਹੋਣ, ਬਾਹਾਂ ਤੇ ਹੱਥ ਲਾ ਲਾ ਕੇ ਮਹਿੰਦੀ ਲਾਉਂਦੇ ਹੋਣ, ਸਾਨੂੰ ਮਰ ਜਾਣਾ ਚਾਹੀਦਾ ਸ਼ਰਮ।
ਉਹ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ, ਰੇਸ਼ਮੀ ਦੁਪੱਟੇ ਡੋਰੇ ਜਾਲੀਆਂ ਵੀ ਗਈਆਂ, ਘੁੰਡ ਵੀ ਗਏ ਤੇ ਕੁੰਨ ਵਾਲੀਆਂ ਵੀ ਗਈਆਂ।
ਭੈਣੋ, ਮੈਂ ਤੁਹਾਡੇ ਚਰਨਾਂ 'ਚ ਵੀ ਬੇਨਤੀ ਕਰਦਾ, ਮਾਂ-ਬਾਪ ਨੂੰ ਕਦੇ ਤੱਦੀ ਨਾ ਦਿਆ ਕਰੋ। ਪੱਗ ਬੰਨ੍ਹ ਕੇ ਜਦੋਂ ਬਾਪੂ ਤੁਹਾਨੂੰ ਭਈਆਂ ਦੇ ਕੋਲ ਛੱਡ ਕੇ ਆਉਂਦਾ, ਪਤਾ ਨਹੀਂ ਬਾਪੂ ਦਾ ਮਰਨ ਹੁੰਦਾ ਕਿ ਨਹੀਂ ਹੁੰਦਾ, ਸਾਡਾ ਤੇ ਮਰਨ ਉਦੋਂ ਹੁੰਦਾ।
ਚੱਲ ਪਏ ਵਲੈਤੀ ਬਾਣੇ, ਕੀ ਬਣੂ,
ਕਾਹਦੀ ਸਾਡੀ ਸਰਦਾਰੀ ਰਹਿ ਗਈ ਦੁਨੀਆ ਤੇ ਅੱਜ?
ਹੋ ਕੀ ਬਣੂ,
ਕਾਹਦੀਆਂ ਸਾਡੀਆਂ ਪੱਗਾਂ ਰਹਿ ਗਈਆਂ?
ਹੋ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਵਿਖਾਵੇ ਦੀਆਂ ਰਹਿ ਗਈਆਂ, ਬਾਕੀ ਸਰਦਾਰੀ ਸਰਦੂਰੀ ਸਾਡੇ ਪੱਲੇ ਕੁਝ ਨਹੀਂ। ਮੈਂ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ, ਕਦੇ ਮਾਂ-ਬਾਪ ਨੂੰ ਤੱਦੀ ਨਾ ਦਿਓ।
ਕੀ ਬਣੂ ਦੁਨੀਆ ਦਾ।
ਮੈਂ ਵਿਆਹ ਤੇ ਮਹਿੰਦੀ ਲਵਾਉਣੀ, ਮੈਨੂੰ ਮਹਿੰਦੀ ਲਿਆਣ ਕੇ ਲਵਾ ਕੇ ਲਿਆ। ਜਿਹੜੀਆਂ ਭੈਣਾਂ ਮਹਿੰਦੀ ਲਾ ਕੇ ਨਹੀਂ ਜਾਂਦੀਆਂ, ਉਹਨਾਂ ਨੂੰ ਪੈਲਸ ਦੇ ਵਿੱਚੋਂ ਕੱਢ ਦਿੰਦੇ ਅਗਲੇ, ਕਿ ਜਾਂ ਕੁਝ ਖਾਣ ਪੀਣ ਨਹੀਂ ਦਿੰਦੇ। ਜਿੱਦਣ ਤੁਸੀਂ ਸਿਰ ਢੱਕ ਕੇ ਵਧੀਆ ਪਹਿਰਾਵਾ ਪਾ ਕੇ ਪੈਲਸ ਵਿੱਚ ਜਾਓਗੀਆਂ, ਲੋਕ ਤੁਹਾਡੀ ਇੱਜ਼ਤ ਕਰਨਗੇ, ਲੋਕ ਤੁਹਾਨੂੰ ਸਤਿਕਾਰ ਮਾਣ ਦੇਣਗੇ।
ਸਤਿ ਸ੍ਰੀ ਅਕਾਲ।
ਬਹੁਤ।